ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੋਹ ਸੁਦੀ ਸੱਤਵੀਂ ਦਾ ਦਿਹਾੜਾ ਮਨਾਉਂਦਿਆਂ ਹੋਇਆਂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਦੇ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਤੇ ਵਿਸ਼ਾਲ ਨਗਰ ਕੀਰਤਨ ਮਹਾਰਾਜ ਜੀ ਦੇ ਹੀ ਸ਼ਹੀਦੀ ਫੌਜਾਂ ਦੇ ਨਗਾਰਚੀ ਸਿੰਘ ਧੰਨ ਬਾਬਾ ਅਜਾਪਾਲ ਸਿੰਘ ਸਾਹਿਬ ਜੀ ਦੇ ਸਥਾਨ ਗੁਰਦੁਆਰਾ ਘੋੜਿਆਂਵਾਲਾ ਸਾਹਿਬ ਤੋਂ ਪ੍ਰਾਰੰਭ ਹੋਇਆ। ਮੈਨੇਜਰ ਸਾਹਿਬ ਆਤਮ ਪ੍ਰਕਾਸ਼ ਸਿੰਘ ਜੀ ਬੇਦੀ, ਉਹਨਾਂ ਦੀ ਅਗਵਾਈ ਦੇ ਵਿੱਚ, ਦੇਖ ਰੇਖ ਦੇ ਵਿੱਚ ਇਹ ਸਾਰਾ ਨਗਰ ਕੀਰਤਨ ਪ੍ਰਾਰੰਭ ਹੋ ਰਿਹਾ ਜੀ, ਜਿਹਦੇ ਵਿੱਚ ਮਾਣਯੋਗ ਸ਼ਖਸੀਅਤਾਂ ਨੇ ਆਪਣੀ ਹਾਜ਼ਰੀ ਭਰੀ ਹੈ।
ਆ ਬੰਦ ਕਰੀ ਆਵਾਜ਼।
ਤੇ ਹੁਣ ਸਾਧ ਸੰਗਤ ਜੀ, ਆਪ ਜੀ ਸੰਗਤਾਂ ਦਾ ਜੋਸ਼ ਵੇਖ ਹੀ ਰਹੇ ਹੋ। ਨਿਸ਼ਾਨਾ ਧੌਂਸਿਆਂ, ਨਗਾਰਿਆਂ, ਜੈਕਾਰਿਆਂ ਦੀ ਗੂੰਜ ਦੇ ਵਿੱਚ ਇਹ ਨਗਰ ਕੀਰਤਨ ਪ੍ਰਾਰੰਭ ਹੋਇਆ। ਤੇ ਇਹਨਾਂ ਦਿਨਾਂ ਦੇ ਵਿੱਚ ਹੀ ਜਿੱਥੇ ਸ਼ਹੀਦੀ ਪੰਦਰਵਾੜਾ ਹੈ, ਉੱਥੇ ਸਾਹਿਬਜ਼ਾਦਿਆਂ ਨੂੰ ਵੀ ਯਾਦ ਕੀਤਾ ਜਾ ਰਿਹਾ। ਮੈਂ ਇੱਕ ਬੇਨਤੀ ਕਰਨੀ ਚਾਹਾਂਗਾ ਸੰਗਤ ਨੂੰ, ਸਾਧ ਸੰਗਤ ਜੀ, ਆਪਾਂ ਜਨਵਰੀ ਦਸੰਬਰ ਦੇ ਚੱਕਰਾਂ 'ਚ ਨਹੀਂ ਪੈਣਾ। ਮਹਾਰਾਜ ਦਾ ਪ੍ਰਕਾਸ਼ ਪੁਰਬ ਪੋਹ ਸੁਦੀ ਸੱਤਵੀਂ ਨੂੰ ਹੋਇਆ ਤੇ ਆਪਾਂ ਉਦੋਂ ਹੀ ਮਨਾਉਣਾ ਜੋ ਸਤਾਈ ਦਸੰਬਰ ਨੂੰ ਮਨਾਇਆ ਜਾ ਰਿਹਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਹਾਂਜੀ, ਅੱਜ ਨਗਰ ਕੀਰਤਨ ਸਜਾਇਆ ਜਾ ਰਿਹਾ, ਕੀ ਕਹੋਗੇ ਇਸ ਮੌਕੇ?
ਅੱਜ ਸਰਬੰਸਦਾਨੀ ਪਿਤਾ ਅੰਮ੍ਰਿਤ ਦੇ ਦਾਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਪੰਥ ਮਨਾ ਰਿਹਾ, ਜਿੱਥੇ ਸਮੁੱਚੀ ਸੰਗਤ ਨੂੰ ਵਧਾਈ ਹੈ, ਉੱਥੇ ਆਓ ਆਪਾਂ ਉਸ ਸਤਿਗੁਰੂ ਸੱਚੇ ਪਾਤਸ਼ਾਹ ਦੇ ਕੀਤੇ ਪਰਉਪਕਾਰਾਂ ਦਾ ਦੇਣ ਤੇ ਦੇ ਸਕਦੀ ਕੌਮ ਸੌ ਸੌ ਸ਼ੁਕਰਾਨਾ ਕਰ ਸਕਦੇ ਹਾਂ ਸਰਬੰਸਦਾਨੀ ਪਿਤਾ ਦਾ। ਇਸ ਮੌਕੇ ਦੇ ਉੱਪਰ ਸਭ ਨੂੰ ਬੇਨਤੀ ਆਓ ਅੰਮ੍ਰਿਤਧਾਰੀ ਹੋਈਏ, ਆਪਣੇ ਧੀਆਂ ਪੁੱਤਰਾਂ ਨੂੰ ਗੁਰੂ ਨਾਲ ਜੋੜੀਏ, ਗੁਰੂ ਦੇ ਬੰਦੇ ਬਣੀਏ, ਬੰਦੇ ਬੰਦੇ ਨਾ ਬਣੀਏ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੋਂ ਸੇਧ ਲੈ ਕੇ ਆਪਣੀ ਜ਼ਿੰਦਗੀ ਬਤੀਤ ਕਰੀਏ। ਇਹੀ ਸਭ ਦੇ ਸੰਗਤ ਦੀ ਬੇਨਤੀ ਹੈ ਤੇ ਸਭ ਨੂੰ ਵਧਾਈ ਹੈ ਜੀ ਗੁਰੂ ਪ੍ਰਕਾਸ਼ ਦਿਹਾੜੇ ਗੁਰੂ ਪਾਤਸ਼ਾਹ ਦੇ ਲਈ। ਬਹੁਤ।
ਕਹੋਗੇ ਇਸ ਮੌਕੇ?
ਅੱਜ ਸਰਬਦਾਨੀ ਜਿਨ੍ਹਾਂ ਨੇ ਕੌਮ ਦੇ ਉੱਤੋਂ ਆਪਣੇ ਚਾਰੇ ਲਾਲ, ਸਾਰਾ ਪਿਤਾ ਜੀ, ਸਰਬਦਾਨ, ਸਾਰਾ ਕੁਝ ਹੀ ਦਾਨ ਕਰਤਾ, ਬਲੀਦਾਨ ਕਰਤਾ।
ਸਰਬੰਸ
ਸੋ ਅੱਜ ਉਹਨਾਂ ਦਾ ਪ੍ਰਕਾਸ਼ ਉਸ ਨੂੰ ਬਹੁਤ ਉਤਸ਼ਾਹ ਦੇ ਨਾਲ ਸਾਰੀ ਦੁਨੀਆ ਦੇ ਵਿੱਚ ਹੀ ਮਨਾ ਰਹੇ ਹਾਂ। ਕੋਈ ਘਰ ਇਹੋ ਜਿਹਾ ਨਹੀਂ ਹੋਣਾ, ਕੋਈ ਵਿਹੜਾ ਇਹੋ ਜਿਹਾ ਨਹੀਂ ਹੋਣਾ, ਕੋਈ ਪਿੰਡ ਇਹੋ ਜਿਹਾ ਨਹੀਂ, ਕੋਈ ਸ਼ਹਿਰ ਹੈ ਜਿੱਥੇ ਨਾ ਮਨਾਇਆ ਜਾਂਦਾ। ਸੋ ਆਓ ਆਪਾਂ ਸਾਰੇ ਰਲ ਕੇ ਗੁਰੂ ਵਾਲੇ ਬਣੀਏ, ਗੁਰੂ ਦਾ ਓਟ ਆਸਰਾ ਲਈਏ, ਅੰਮ੍ਰਿਤ ਦੇ ਦਾਤੇ, ਤੇ ਆਪਾਂ ਵੀ ਅੰਮ੍ਰਿਤ ਛਕ ਕੇ ਗੁਰੂ ਦੇ ਸਿੱਖ ਬਣੀਏ, ਗੁਰੂ ਦਾ ਓਟ ਆਸਰਾ ਲਈਏ। ਸੋ ਮੈਂ ਸਾਰੀ ਸੰਗਤ ਨੂੰ ਅੱਜ ਦੇ ਦਿਨ ਦੇ ਉੱਤੇ ਲੱਖ ਲੱਖ ਵਧਾਈ ਦਿੰਦਾ। ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ, ਗੁਰੂ ਗੋਬਿੰਦ ਸਿੰਘ ਜੀ ਅੱਗੇ ਅਰਦਾਸ ਕਰਦਾ ਕਿ ਸਾਨੂੰ ਹਿੰਮਤ ਦੇਣ, ਤਾਕਤ ਦੇਣ, ਅਸੀਂ ਗੁਰੂ ਪੰਥ ਖਾਲਸਾ ਦੀ ਜੈ ਜੈਕਾਰ ਕਰ ਸਕੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਬਹੁਤ ਵੱਡੀ ਬਖਸ਼ਿਸ਼ ਹੈ ਕਿ ਗੁਰੂ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਮਨਾਉਣ ਵਾਸਤੇ ਗੁਰਦੁਆਰਾ ਘੋੜਿਆਂ ਵਾਲੇ ਅ, ਸਾਰੇ ਪ੍ਰਬੰਧਕ ਵੀਰਾਂ ਨੇ ਔਰ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਜਿਹੜਾ ਸਾਲਾਨਾ ਗੁਰੂ ਸਾਹਿਬ ਦਾ ਜਿਹੜਾ ਅ, ਆਮਦ ਦੇ ਨੂੰ ਲੈ ਕੇ ਅ, ਨਗਰ ਕੀਰਤਨ ਕੱਢਿਆ ਜਾਂਦਾ ਹੈ। ਨਾਭੇ ਦੀ ਸਾਰੀ ਸੰਗਤ ਜਿਹੜੀ ਹੈਗੀ ਆ ਵੱਡੇ ਉਤਸ਼ਾਹ ਵਿੱਚ ਹੈਗੀ ਆ।
ਕਿਉਂਕਿ ਜਿੱਥੇ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਨੇ ਗੁਰੂ ਪਾਤਸ਼ਾਹ ਦੇ ਲਾਲਾਂ ਦੇ, ਉੱਥੇ ਬਹੁਤ ਵੱਡੀ ਸੰਗਤ ਉਸ ਪਾਸੇ ਵੀ ਗਈ ਹੋਈ ਹੈ। ਸੋ ਨਾਭੇ ਦੀ ਸੰਗਤ ਵਡਭਾਗੀ ਹੈ ਕਿ ਜਿਨ੍ਹਾਂ ਨੇ ਗੁਰੂ ਪਾਤਸ਼ਾਹ ਦਾ ਆਮਦ ਪੁਰਬ ਨੂੰ ਮਨਾ ਕੇ ਤੇ ਅੱਜ ਆਪਾਂ ਖੁਸ਼ੀਆਂ ਪ੍ਰਾਪਤ ਕਰ ਰਹੇ ਹਾਂ। ਸੋ ਨਗਰ ਕੀਰਤਨ ਵੱਖਰੀਆਂ ਵੱਖਰੀਆਂ ਥਾਵਾਂ ਤੋਂ ਹੁੰਦਾ ਪੂਰੇ ਸ਼ਹਿਰ ਦੇ ਵਿੱਚੋਂ ਤੇ ਸ਼ਾਮ ਨੂੰ ਫਿਰ ਵਾਪਸ ਇਸੇ ਸਥਾਨ ਤੇ ਆਏਗਾ। ਸੋ ਸਮੁੱਚੀਆਂ ਸੰਗਤਾਂ ਵਡਭਾਗੀ ਨੇ ਕਿ ਗੁਰੂ ਪਾਤਸ਼ਾਹ ਦੀਆਂ ਰਹਿਮਤਾਂ ਬਖਸ਼ਿਸ਼ਾਂ ਆਪਣੀ ਝੋਲੀ ਵਿੱਚ ਪਾਉਣਗੀਆਂ। ਸੋ ਸਾਰੀਆਂ ਸੰਗਤਾਂ ਨੂੰ ਵਧਾਈ ਦੇਣੀ ਚਾਹੁੰਦਾ ਤੇ ਲਾਲਾਂ ਦੀ ਸ਼ਹੀਦੀ ਨੂੰ ਵੀ ਯਾਦ ਕਰਨ ਵਾਸਤੇ ਗੁਰੂ ਪਾਤਸ਼ਾਹ ਦੇ ਤਾਂ ਆਪਾਂ ਸਾਰੇ ਜਿਹੜੇ ਲੋਕ ਆ ਉਹਨਾਂ ਨੂੰ ਵੀ ਮਨਾ ਰਹੇ ਹਾਂ। ਤੇ ਗੁਰੂ ਪਾਤਸ਼ਾਹ ਦੇ, ਕਿਉਂਕਿ ਗੁਰੂ ਪਾਤਸ਼ਾਹ ਆਪ ਹੀ ਕਲਾਕਾਰ ਸਨ, ਉਹਨਾਂ ਨੇ ਕਲਾ ਵਰਤਾਈ। ਇੱਕ ਪਾਸੇ ਉਹਨਾਂ ਦਾ ਆਮਦ ਪੁਰਬ ਮਨਾ ਰਹੇ ਹਾਂ ਤੇ ਇੱਕ ਪਾਸੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਮਨਾ ਰਹੇ ਹਾਂ। ਸੋ ਸੰਗਤ ਨੂੰ ਵਧਾਈ। ਵਾਹਿਗੁਰੂ।
ਕਹੋਗੇ ਇਸ ਮੌਕੇ?
ਅੱਜ ਧੰਨ ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਜੋ ਪ੍ਰਕਾਸ਼ ਦਿਹਾੜਾ ਸਮੁੱਚੇ ਸੰਸਾਰ ਵਿੱਚ ਪੂਰੀ ਸ਼ਰਧਾ ਤੇ ਸਤਿਕਾਰ ਨਾਲ ਮਨਾਇਆ ਜਾ ਰਿਹਾ ਹੈ ਤੇ ਸਮੁੱਚੀਆਂ ਹੀ ਸੰਗਤਾਂ ਜਿੱਥੇ ਧੰਨ ਧੰਨ ਸਤਿਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਜੋ ਕੌਮ ਲਈ ਆਪਣਾ ਸਰਬੰਸ ਦਾਨ ਕੀਤਾ, ਉਹਨਾਂ ਨੂੰ ਯਾਦ ਕਰ ਰਹੇ ਆ, ਉੱਥੇ ਅੱਜ ਉਹਨਾਂ ਮਹਾਨ ਸਤਿਗੁਰਾਂ ਦੀ ਜਿਨ੍ਹਾਂ ਦੀ ਕਿਰਪਾ ਦਇਆ ਮਿਹਰ ਦਾ ਸਦਕਾ ਅੱਜ ਜੋ ਨਗਰ ਕੀਰਤਨ ਹੈ ਇੱਥੋਂ ਉਹਨਾਂ ਦੇ ਪ੍ਰਕਾਸ਼ ਦਿਹਾੜੇ ਨੂੰ ਸੰਬੰਧਿਤ ਵਿੱਚ ਗੁਰਦੁਆਰਾ ਘੋੜਿਆਂ ਵਾਲੇ ਵਿੱਚ ਲੰਘ ਰਿਹਾ, ਚੱਲ ਚੱਲ ਰਿਹਾ, ਇੱਥੇ ਆ ਕੇ ਸਮਾਪਤੀ ਹੋਵੇਗੀ। ਪੂਰੀ ਨਾਭੇ ਹਲਕੇ ਦੀ ਸੰਗਤਾਂ ਵੱਲੋਂ ਪੂਰਾ ਸ਼ਰਧਾ ਸਤਿਕਾਰ ਭੇਟ ਕੀਤਾ ਜਾ ਰਿਹਾ ਤੇ ਧੰਨ ਧੰਨ ਸਤਿਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪੂਰੀ ਪੂਰੀ ਦਇਆ ਮਿਹਰ ਦਾ ਸਦਕਾ ਇਹ ਨਗਰ ਕੀਰਤਨ ਆਰੰਭ ਹੋਵੇਗਾ ਤੇ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਨਗਰ ਕੀਰਤਨ ਚੱਲੇਗਾ ਤੇ ਸਾਰੇ ਸ਼ਹਿਰ ਵਿੱਚ ਦੀ ਗੇੜਾ ਲਾ ਕੇ ਸ਼ਾਮ ਨੂੰ ਇੱਥੇ ਹੀ ਸਮਾਪਤੀ, ਘੋੜਿਆਂ ਵਾਲਾ ਗੁਰਦੁਆਰਾ ਸਮਾਪਤੀ ਹੋਵੇਗੀ। ਤੇ ਸਮੁੱਚੀਆਂ ਸੰਗਤਾਂ ਨੂੰ ਬਹੁਤ ਬਹੁਤ ਪ੍ਰਕਾਸ਼ ਦਿਹਾੜੇ ਦੀਆਂ ਮੁਬਾਰਕਾਂ। ਸਤਿਗੁਰੂ ਸਾਰੇ ਸੰਗਤ ਤੇ ਕਿਰਪਾ ਦਇਆ ਮਿਹਰ ਕਰਨ ਤੇ ਆਪਣੇ ਜੋ ਉਪਦੇਸ਼ ਨੇ ਉਹਨਾਂ ਤੇ ਚੱਲਣ ਦੇ ਸਾਨੂੰ ਬਲ ਬੁੱਧੀ ਤੇ ਹਿੰਮਤ ਬਖਸ਼ਣ ਤੇ ਕੌਮ ਨੂੰ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਸ਼ਹਿਰ ਨਿਵਾਸੀਆਂ ਦਾ ਜਿਨ੍ਹਾਂ ਨੇ ਇੱਥੇ ਹਾਜ਼ਰੀ ਭਰੀ ਹੈ, ਦਸਵੇਂ ਪਾਤਸ਼ਾਹ ਦਾ ਗੁਰਪੁਰਬ ਪੂਰੀ ਸ਼ਰਧਾ ਸਤਿਕਾਰ ਨਾਲ ਮਨਾਇਆ ਜਾ ਰਿਹਾ ਹੈ। ਸਾਰੀ ਪ੍ਰੈਸ ਦਾ ਵੀ ਧੰਨਵਾਦ ਹੈ ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਤੇ ਇਸ ਨਗਰ ਕੀਰਤਨ ਦੀ ਸ਼ਾਨ ਨੂੰ ਵਧਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।